ਕਾਠਗੜ੍ਹ ਪੁਲਿਸ ਨੇ ਇੱਕ ਵਿਅਕਤੀ ਨੂੰ ਨਸ਼ੇ ਦੇ ਪਦਾਰਥ ਸਮੇਤ ਕੀਤਾ ਕਾਬੂ। ਅਗਲੀ ਜਾਣਕਾਰੀ ਲੈਂਦੇ ਹਾਂ ਥਾਣਾ ਕਾਠਗੜ੍ਹ ਦੇ ਸਬ ਇੰਸਪੈਕਟਰ ਰਕੇਸ਼ ਬਿੰਦਰਾ ਜੀ ਕੋਲੋਂ ਕਿ ਇਸ ਵਿਅਕਤੀ ਕੋਲੋਂ ਕਿਹੜਾ ਨਸ਼ਾ ਤੇ ਕਿੰਨਾ ਬਰਾਮਦ ਹੋਇਆ ਹੈ ਤੇ ਇਸ ਨੂੰ ਕਿੱਥੋਂ ਕਾਬੂ ਕੀਤਾ ਗਿਆ ਹੈ।
ਸਰ, ਇਹ ਅਹ, ਕਿੰਨੀ ਫੜੀ ਹੈ ਜੀ ਹੈਰੋਇਨ?
ਇਹ ਛੇ ਛੇ ਗ੍ਰਾਮ ਹੈ ਜੀ ਟੋਟਲ।
ਤੇ ਇਹ ਜਿਹੜਾ ਬੰਦਾ ਹੈ, ਕਿੱਥੋਂ ਫੜਿਆ ਜੀ ਇਹ?
ਇਹ ਆਂਸਰੋਂ ਪੁਲ ਤੋਂ ਥੋੜ੍ਹੇ ਜਿਹਾ ਅੱਗੇ ਉਧਰੋਂ ਆ ਰਿਹਾ ਸੀਗਾ ਤੇ ਜਦੋਂ ਸਾਡੀ ਪੁਲਿਸ ਪਾਰਟੀ ਗਈ ਤਾਂ ਸਾਨੂੰ ਦੇਖ ਕੇ ਇੱਕਦਮ ਪਿੱਛੇ ਨੂੰ ਘਬਰਾ ਕੇ ਮੁੜਨ ਲੱਗਾ, ਤਾਂ ਉਹਨੂੰ ਰੋਕ ਕੇ ਚੈੱਕ ਕੀਤਾ, ਜਿਹਨੇ ਆਪਣੇ ਹੱਥ ਵਿੱਚ ਫੜੀ ਥੈਲੀ ਅ, ਪਲਾ- ਅ, ਲਿਫਾਫੀ ਸਾਈਡ ਵਿੱਚ ਘਾਹ ਫੂਸ ਸੁੱਟ ਦਿੱਤੀ, ਜੋ ਚੈੱਕ ਕਰਨ ਦੇ ਉਸ ਵਿੱਚੋਂ ਹੈਰੋਇਨ ਛੇ ਗ੍ਰਾਮ ਬਰਾਮਦ ਹੋਈ।
ਇਹਦਾ ਕੀ ਨਾਂ ਜੀ ਬੰਦੇ ਦਾ, ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਹੈਗਾ ਜੀ ਨਰਿੰਦਰ ਕੁਮਾਰ ਸਾਨੂੰ ਰਾਮ ਲਾਲ, ਵਾਸੀ ਪਿੰਡ ਮਨਸੂਹਾ ਕਲਾਂ, ਥਾਣਾ ਚਮਕੌਰ ਸਾਹਿਬ ਦਾ ਹੈ।
ਇਹ ਇੱਧਰ ਕਿੱਦਾਂ ਆਇਆ ਜੀ? ਇਹ ਕਿਵੇਂ ਪਤਾ ਲੱਗਿਆ ਵੀ ਕਿ
ਇਹ ਨਸ਼ਾ ਕਰਨ ਦਾ ਆਦੀ ਹੈ ਤੇ ਇੱਧਰ ਕੋਈ ਵੇਚਣ ਵੁਚਣ ਲਈ ਆਇਆ ਹੋਣਾ ਹੈ।
ਹੁਣ ਅਗਲੀ ਕਾਰਵਾਈ ਕੀ ਕਰ ਰਹੇ ਜੀ ਤੁਸੀਂ?
ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਪੁਲਿਸ ਅ, ਅਗਲੀ ਕਾਰਵਾਈ ਆਰੰਭ ਕੀਤੀ ਜਾਵੇਗੀ।